ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਉੱਪਰ। ਜ਼ਿੰਦਗੀ ਦੀਆਂ ਟੈਨਸ਼ਨਾਂ ਦੂਰ ਕਰਨ ਲਈ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਬੰਦਾ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਬਹਿ ਜੇ। ਕਿਸੇ ਨੂੰ ਕੁਝ ਨਹੀਂ ਦੱਸਣਾ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਕਿ ਮੈਂ ਪਰੇਸ਼ਾਨ ਹਾਂ, ਮੈਂ ਦੁਖੀ ਹਾਂ, ਅਤੇ ਕਦੇ ਵੀ ਕਿਸੇ ਅੱਗੇ ਨਹੀਂ ਰੋਣਾ। ਸਭ ਤੋਂ ਪਹਿਲੀ ਗੱਲ ਇਹ ਯਾਦ ਰੱਖਣੀ ਆ ਕਿ ਤੁਸੀਂ ਜਦੋਂ ਕਿਸੇ ਅੱਗੇ ਰੋਂਦੇ ਜੋ ਜਾਂ ਅੱਥਰੂ ਵਹਾਉਂਦੇ ਜੋ ਨਾ, ਪਹਿਲਾ ਸਮਾਂ ਕੁਛ ਹੋਰ ਸੀ, ਜਦੋਂ ਕੋਈ ਕਿਸੇ ਦਾ ਦੁੱਖ ਸੁਣਦਾ ਸੀ ਅਤੇ ਉਹਨੂੰ ਚੁੱਪ ਕਰਾਉਂਦਾ ਸੀ ਅਤੇ ਉਸ ਨੂੰ ਹੌਸਲਾ ਦਿੰਦਾ ਸੀ। ਪਰ ਅੱਜ ਕੱਲ੍ਹ ਦੀ ਦੁਨੀਆ ਤਾਂ ਪਹਿਲਾਂ ਵਰਗੇ ਇਹ ਪਹਿਲਾਂ ਤਾਂ ਅਗਲੇ ਬੰਦੇ ਦਾ ਦੁੱਖ ਸੁਣ ਲੈਂਦੀ ਆ ਅਤੇ ਫਿਰ ਉਸੇ ਦਾ ਮਜ਼ਾਕ ਬਣਾਉਂਦੀ ਅਤੇ ਉਸੇ ਨੂੰ ਨੀਵਾਂ ਦਿਖਾਉਂਦੀ ਆ। ਪਰ ਬਾਬਾ ਜੀ ਅੱਗੇ ਜਾ ਕੇ ਬਹਿ ਜਾਣਾ ਵਾ, ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਬੈਠ ਜਾਣਾ ਵਾ ਅਤੇ ਬਾਬਾ ਜੀ ਅੱਗੇ ਬੈਠ ਕੇ ਅੱਖਾਂ ਬੰਦ ਕਰ ਲੈਣੀਆਂ ਅਤੇ ਦੋਵੇਂ ਹੱਥ ਜੋੜ ਲੈਣੇ ਆ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਸਰਾ ਅਤੇ ਭਰੋਸਾ ਇਸ ਜਿਹੜਾ ਵਾ ਸਾਨੂੰ ਪੱਕਾ ਹੋਣਾ ਚਾਹੀਦਾ। ਸਾਡੇ ਮਨ ਵਿੱਚ ਇਹ ਆਸ ਅਤੇ ਭਰੋਸਾ ਰੱਖਣਾ ਵਾ ਕਿ ਜੇ ਸੁਣਨੀ ਆ ਤਾਂ ਬਾਬਾ ਦੀਪ ਸਿੰਘ ਜੀ ਨੇ ਸੁਣਨੀ, ਜੇ ਸੁਣਨੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਣਨੀ ਆ। ਅਤੇ ਇਸ ਕਰਕੇ ਸਾਡਾ ਵਿਸ਼ਵਾਸ ਇੰਨਾ ਦ੍ਰਿੜ ਅਤੇ ਪੱਕਾ ਹੋਣਾ ਚਾਹੀਦਾ ਕਿ ਜੋ ਵੀ ਕਰਨਾ ਨਾ ਬਾਬਾ ਦੀਪ ਸਿੰਘ ਜੀ ਨੇ ਕਰਨਾ, ਜਾਂ ਸ਼ਹੀਦ ਸਿੰਘ ਫੌਜਾਂ ਨੇ ਤਾਂ, ਜਾਂ ਧੰਨ ਧੰਨ ਹਾਜ਼ਰ ਨਾਜ਼ਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਜਿੰਨਾ ਆਪਾਂ ਆਪਣੀ ਜਿਹੜੀ ਜ਼ਿੰਦਗੀ ਦੀ ਡੋਰ ਆ ਨਾ, ਉਹ ਬਾਬਾ ਜੀ ਦੇ ਹੱਥ ਫੜਾ ਦੇਣੀ ਆ ਕਿ ਬਾਬਾ ਜੀ ਜੋ ਤੁਸੀਂ ਕਰੋਗੇ ਨਾ ਮੇਰੀ ਜ਼ਿੰਦਗੀ ਵਿੱਚ ਚੰਗਾ ਹੀ ਕਰੋਗੇ, ਮੈਨੂੰ ਆਪ ਜੀ 'ਤੇ ਪੂਰਨ ਵਿਸ਼ਵਾਸ ਅਤੇ ਭਰੋਸਾ ਹੈ, ਜੋ ਵੀ ਤੁਸੀਂ ਕਰਨਾ ਨਾ ਬਹੁਤ ਚੰਗਾ ਕਰਨਾ ਵਾ। ਅਤੇ ਇਸ ਕਰਕੇ ਉਹਨਾਂ 'ਤੇ ਵਿਸ਼ਵਾਸ ਭਰੋਸਾ ਰੱਖਣਾ ਵਾ ਅਤੇ ਜਿਹੜਾ ਤੁਹਾਡਾ ਵਿਸ਼ਵਾਸ ਆ ਨਾ ਉਹ ਪੱਕਾ ਹੋਣਾ ਚਾਹੀਦਾ ਵਾ। ਤੁਹਾਡਾ ਵਿਸ਼ਵਾਸ ਜਿਹੜਾ ਨਾ ਉਹ ਬਾਬਾ ਦੀਪ ਸਿੰਘ ਜੀ 'ਤੇ ਪੱਕਾ ਹੋਣਾ ਚਾਹੀਦਾ ਕਿ ਜੇ ਸੁਣਨੀ ਆ ਤਾਂ ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣਨੀ ਆ, ਜੇ ਮੈਨੂੰ ਦੁੱਖਾਂ 'ਚੋਂ ਬਾਹਰ ਕੱਢਣਾ ਨਾ ਬਾਬਾ ਦੀਪ ਸਿੰਘ ਜੀ ਨੇ ਕੱਢਣਾ ਵਾ। ਅਤੇ ਇਸ ਕਰਕੇ ਆਪਣਾ ਜਿਹੜਾ ਵਿਸ਼ਵਾਸ ਅਤੇ ਭਰੋਸਾ ਜਿਹੜਾ ਕਦੀ ਵੀ ਡੋਲਣ ਨਾ ਦਿਓ। ਆਪਣਾ ਵਿਸ਼ਵਾਸ ਭਰੋਸਾ ਬਾਬਾ ਜੀ 'ਤੇ ਬਣਾ ਕੇ ਰੱਖਣਾ ਵਾ ਅਤੇ ਬਾਬਾ ਜੀ ਸਭ ਦੀ ਸੁਣਦੇ ਆ, ਸਭ ਨੂੰ ਦੁੱਖਾਂ 'ਚੋਂ ਬਾਹਰ ਕੱਢਦੇ ਆ, ਕਿਉਂਕਿ ਜਿਹੜਾ ਸਮਾਂ ਵਾ ਨਾ ਉਹ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਹੋ ਸਕਦਾ ਕਿ ਜੇ ਸਾਡੇ 'ਤੇ ਦੁੱਖ ਆਏ ਆ, ਉਹ ਦੁੱਖ ਕਿਸੇ ਚੰਗੇ ਕੰਮ ਲਈ ਆਏ ਹੋਣ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਇਨਸਾਨਾਂ ਦੀ ਪਰਖ ਕਰਾਉਣੀ ਹੋਵੇ ਕਿ ਜਿਨ੍ਹਾਂ ਨੂੰ ਤੂੰ ਮੇਰਾ ਮੇਰਾ ਕਹਿੰਦਾ ਸੀ ਨਾ, ਉਹ ਇੰਨੇ ਕੁ ਤੇਰੇ ਆ। ਬਸ ਇਸ ਕਰਕੇ ਕਈ ਵਾਰ ਵਾਹਿਗੁਰੂ ਜੀ ਇਮਤਿਹਾਨ ਵੀ ਲੈਂਦੇ ਆ, ਆਪਣੇ ਸਿੱਖ ਦਾ ਇਮਤਿਹਾਨ ਵਾਹਿਗੁਰੂ ਜੀ ਲੈਂਦੇ ਆ ਕਿ ਮੇਰਾ ਸਿੱਖ ਕਿੰਨਾ ਮਜ਼ਬੂਤ ਆ ਅਤੇ ਕਿੰਨਾ ਇਹਦਾ ਮੇਰੇ 'ਤੇ ਭਰੋਸਾ ਜਿਹੜਾ ਵਾ ਉਹ ਦ੍ਰਿੜ ਵਾ, ਕਿੰਨਾ ਕੁ ਉਹ ਮੇਰੇ 'ਤੇ ਵਿਸ਼ਵਾਸ ਰੱਖਦਾ। ਇਸ ਕਰਕੇ ਕਦੀ ਵੀ ਡੋਲਣਾ ਨਹੀਂ ਚਾਹੀਦਾ ਅਤੇ ਜਿਹੜਾ ਇਮਤਿਹਾਨ ਆ ਉਹਦੇ ਵਿੱਚੋਂ ਸਫਲ ਹੋਣਾ ਵਾ ਅਸੀਂ, ਅਤੇ ਉਹ ਇਮਤਿਹਾਨ ਪਾਸ ਕਰਕੇ ਅਤੇ ਵਾਹਿਗੁਰੂ ਜੀ ਦੇ ਲੜ ਲੱਗਣਾ ਅਤੇ ਆਪਣਾ ਵਿਸ਼ਵਾਸ ਭਰੋਸਾ ਦ੍ਰਿੜ ਬਣਾਈ ਰੱਖਣਾ ਵਾ ਅਤੇ ਬਾਬਾ ਜੀ ਦੇ ਨਾਮ ਸਿਮਰਨ ਨਾਲ ਜੁੜਨਾ ਵਾ ਤੇ ਜਿਹੜੀ ਦੁਨੀਆ ਤੁਹਾਨੂੰ ਗੱਲਾਂ ਕਰਦੀ ਆ ਨਾ ਜਾਂ ਤੁਹਾਡਾ ਮਜ਼ਾਕ ਉਡਾਉਂਦੀ ਆ, ਇਹ ਜਿਹੜੇ ਮਜ਼ਾਕ ਗੱਲਾਂ ਉਹਨਾਂ ਦੀਆਂ ਬਾਬਾ ਦੀਪ ਸਿੰਘ ਜੀ ਨੂੰ ਦੱਸਣੀਆਂ ਕਿ ਬਾਬਾ ਜੀ, ਫਲਾਣਾ ਬੰਦਾ ਮੈਨੂੰ ਇੱਦਾਂ ਕਹਿੰਦਾ ਤੇ ਹੁਣ ਤੁਸੀਂ ਆਪ ਹੀ ਉਹਨੂੰ ਵੇਖਣਾ ਵਾ। ਮੈਂ ਤਾਂ ਕਿਉਂਕਿ ਜੇ ਮੈਂ ਤਾਂ ਕੁਛ ਨਹੀਂ ਕਹਿਣ ਜੋਗਾ, ਮੈਂ ਤਾਂ ਸਿਰਫ ਇੱਕ ਰੋਣ ਜੋਗਾ ਵਾਂ, ਸਿਰਫ ਆਪ ਜੀ ਦੇ ਦਰ 'ਤੇ ਫਰਿਆਦਾਂ ਕਰਨ ਜੋਗਾ ਵਾਂ। ਜੋ ਕਰਨਾ ਨਾ ਤੁਸੀਂ ਮੇਰੀ ਜ਼ਿੰਦਗੀ 'ਚ ਕਰਨਾ ਵਾ। ਆਪਣਾ ਵਿਸ਼ਵਾਸ ਭਰੋਸਾ ਇੰਨਾ ਪੱਕਾ ਰੱਖੋ ਕਿ ਜਿਹੜਾ ਕਦੀ ਵੀ ਡੋਲੇ ਨਾ। ਅਤੇ ਬਾਬਾ ਜੀ ਨੂੰ ਮਤਲਬ ਆਖਣਾ ਕਿ ਬਾਬਾ ਜੀ, ਮੇਰੀ ਜਿਹੜੀ ਜ਼ਿੰਦਗੀ ਦੀ ਵਾਗਡੋਰ ਆ ਨਾ, ਉਹ ਤੁਹਾਡੇ ਹੱਥ ਵਿੱਚ ਆ ਅਤੇ ਆਪ ਜੀ ਤੋਂ ਇਲਾਵਾ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈਗਾ। ਸਿਰਫ ਮੈਨੂੰ ਆਪ ਜੀ ਦਾ ਹੀ ਆਸਰਾ ਅਤੇ ਸਹਾਰਾ ਵਾ। ਸਿਰਫ ਆਪ ਜੀ ਨੇ ਜੋ ਵੀ ਕਰਨਾ ਨਾ ਮੇਰੀ ਜ਼ਿੰਦਗੀ ਵਿੱਚ, ਆਪ ਜੀ ਨੇ ਕਰਨਾ ਹੈ ਅਤੇ ਜੋ ਵੀ ਤੁਸੀਂ ਕਰੋਗੇ ਨਾ, ਬਹੁਤ ਚੰਗਾ ਕਰੋਗੇ ਮੇਰੇ ਲਈ। ਅਤੇ ਜੇ ਮਤਲਬ ਕਿ ਤੁਹਾਡਾ ਵਿਸ਼ਵਾਸ ਜਿਹੜਾ ਵਾ ਨਾ, ਮਤਲਬ ਬਾਬਾ ਦੀਪ ਸਿੰਘ ਜੀ ਨੇ ਤੁਹਾਨੂੰ ਕਦੇ ਵੀ ਡੋਲਣ ਨਹੀਂ ਦੇਣਾ ਅਤੇ ਕਦੇ ਵੀ ਡਿੱਗਣ ਨਹੀਂ ਦੇਣਾ। ਇਸ ਕਰਕੇ ਕੋਈ ਵੀ ਫਿਕਰ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਾਰੀਆਂ ਫਿਕਰਾਂ ਟੈਨਸ਼ਨਾਂ ਜਿਹੜੀਆਂ ਆਪਣੇ ਬਾਪੂ ਦੀਪ ਸਿੰਘ ਜੀ ਅੱਗੇ ਰੱਖ ਦਿਓ ਅਤੇ ਉਹਨਾਂ ਨੇ ਸਾਰੀਆਂ ਫਿਕਰਾਂ ਟੈਨਸ਼ਨਾਂ ਜਿਹੜੀਆਂ ਵਾ ਉਹ ਚੁਟਕੀ 'ਚ ਹੀ ਦੂਰ ਕਰ ਦੇਣੀਆਂ ਵਾ। ਅਤੇ ਇਸ ਕਰਕੇ ਨਾਮ ਸਿਮਰਨ ਜਿਹੜਾ ਸਾਨੂੰ ਜਪਣਾ ਚਾਹੀਦਾ ਵਾ, ਨਾਮ ਸਿਮਰਨ ਕਦੇ ਵੀ ਨਹੀਂ ਛੱਡਣਾ ਚਾਹੀਦਾ। ਇਹ ਨਹੀਂ ਕਿ ਆਪਾਂ ਮਤਲਬ ਬਾਬਾ ਜੀ ਅੱਗੇ ਕਰੀ ਜਾਈਏ ਅਤੇ ਨਾਮ ਸਿਮਰਨ ਅਸੀਂ ਜਪੀਏ ਨਾ। ਇਸ ਕਰਕੇ ਨਾਮ ਸਿਮਰਨ ਵੀ ਅਸੀਂ ਜ਼ਰੂਰ ਜਪਣਾ ਵਾ। ਵਾਹਿਗੁਰੂ ਜੀ ਦਾ ਆਸਰਾ ਨਾਮ ਸਿਮਰਨ ਜਪ ਕੇ ਲੈਣਾ ਵਾ ਅਤੇ ਆਪਣੇ ਦੁੱਖ ਦਰਦ ਅਰਦਾਸ ਵਿੱਚ ਦੱਸਣੇ ਬਾਬਾ ਜੀ ਨੂੰ ਕਿ ਬਾਬਾ ਜੀ, ਮੈਨੂੰ ਆਹ ਦੁੱਖ ਆ ਜਾਂ ਆਹ ਟੈਨਸ਼ਨ ਆ। ਅਤੇ ਇਸ ਕਰਕੇ ਵਾਹਿਗੁਰੂ ਜੀ ਜ਼ਰੂਰ ਦੂਰ ਕਰਦੇ ਆ। ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।